ਸਾਡੇ ਨਾਲ ਬਰਨਾਲੇ ਸ਼ਹਿਰ ਦੇ ਆਮ ਵਰਕਰ ਮੌਜੂਦ ਨੇ। ਕੁਲਦੀਪ ਸਿੰਘ ਕਾਲੇ ਢਿੱਲੋ ਦੀ ਜਿੱਤ ਤੋਂ ਬਾਅਦ ਇਹਨਾਂ ਦਾ ਕੀ ਕਹਿਣਾ ਦੁਕਾਨਦਾਰਾਂ ਦਾ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ, ਕੀ ਨਾਮ ਹੈ?
ਬਾਬਾ ਜੀ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਕੁਲਦੀਪ ਸਿੰਘ ਕਾਲੇ ਢਿੱਲੋਂ ਜਿੱਤੇ, ਕੀ ਕਹਿਣਾ ਚਾਹੋਗੇ?
ਅਸੀਂ ਸਾਨੂੰ ਬਹੁਤ ਖੁਸ਼ੀ ਹੋਈ ਜੀ ਸ਼ਹਿਰ ਵਾਸੀਆਂ ਨੂੰ।
ਹੂੰ।
ਹਾਂਜੀ, ਤੇ ਬਹੁਤ ਵਧੀਆ ਹੋਇਆ ਕੰਮ।
ਤੇ ਪਹਿਲਾਂ ਵਾਲੀ ਸਰਕਾਰ ਸੀ ਉਦੋਂ ਖੁਸ਼ ਨਹੀਂ ਸੀਗੇ?
ਜਿਹੜਾ ਜਿੱਤਿਆ। ਖੁਸ਼ ਤਾਂ ਹੁਣ ਸਾਰਿਆਂ ਦੀ ਹੁੰਦੇ ਆ, ਪਰ ਇਹਦੀ ਜਿੱਤ ਦੀ ਖੁਸ਼ੀ ਬਹੁਤ ਹੋਈ ਸਾਨੂੰ।
ਮੈਂ ਤੁਹਾਡਾ ਹਾਸਾ ਲਾ ਦੀ ਖੁਸ਼ ਨਹੀਂ ਸੀਗੇ?
ਨਾ, ਖੁਸ਼ ਆ ਜੀ ਪੂਰੇ।
ਨਹੀਂ, ਪਹਿਲਾਂ ਵਾਲੀ ਸਰਕਾਰ ਤੋਂ।
ਉਹ ਪਹਿਲਾਂ ਵਾਲੀ ਸਰਕਾਰ ਦੇ, ਅੱਜ ਦੀ ਦੇਖੋ ਆਪਾਂ।
ਹਾਂ,
ਪਹਿਲਾਂ ਵਾਲੀ ਸਰਕਾਰਾਂ ਤੋਂ ਜਿਹੜਾ ਪਹਿਲਾਂ ਲੰਘ ਗਿਆ ਟਾਈਮ ਲੰਘ ਗਿਆ।
ਠੀਕ ਹੈ, ਠੀਕ ਹੈ,
ਨਵੀਂ ਸਾ- ਸੋਚ ਸੋਚੋ। ਸਾਨੂੰ ਬਹੁਤ ਖੁਸ਼ੀ ਹੋਈ ਵੀ ਕਾਲਾ ਢਿੱਲੋਂ ਜਿੱਤ ਗਿਆ।
ਠੀਕ ਹੈ,
ਜਿੱਤਣ ਦੀ ਖੁਸ਼ੀ ਦੇ ਵਿੱਚ ਬਾਜ਼ਾਰ ਦੇ ਵਿੱਚ ਪੂਰਾ ਰੌਣਕ ਮੇਲਾ ਸਜਿਆ ਪਿਆ।
ਠੀਕ ਹੈ।
ਹੋਰ ਤੁਸੀਂ ਦੱਸੋ ਜੀ, ਕੀ ਬਾਤ ਆ?
ਅੱਛਾ, ਮਤਲਬ ਪੂਰੇ ਅ, ਲੋਕ ਇੰਜੋਏ ਕਰਦੇ ਨੇ ਅੱਜ।
ਹਾਂ ਜੀ, ਬਹੁਤ ਰੌਣਕ ਮੇਲਾ ਹੋਇਆ ਪਿਆ।
ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਸਰਕਾਰ ਦੀ, ਹੈ ਨਾ, ਸੁਣਨ ਵਿੱਚ ਇਹ ਆਉਂਦਾ ਵੀ ਹਰ ਵਰਗ ਦੁਖੀ ਸੀਗਾ, ਕੰਮ ਕਾਰ ਵਾਲਾ, ਲੇਬਰ ਤੋਂ ਲੈ ਕੇ ਜੀ।
ਹਾਂਜੀ। ਦੁਖੀ ਤਾਂ ਹੈਗੇ ਆ ਬਾਊ ਜੀ ਸਾਰੇ।
ਹਾਂਜੀ
ਤੁਸੀਂ ਦੱਸੋ ਵੀ ਮਹਿੰਗਾਈ ਅੱਜ ਦੇ ਜ਼ਮਾਨੇ 'ਚ ਕਿੰਨੀ ਕਰਤੀ ਇਹਨਾਂ ਨੇ।
ਹਾਂਜੀ।
ਜਿਹੜੇ ਵੀਹ ਰੁਪਏ ਕਿਲੋ ਦੀ ਪਿਆਜ਼ ਸੱਤਰ ਸੱਤਰ ਰੁਪਏ 'ਚ ਪਾ ਦੇ, ਆਲੂ ਚਾਲੀ ਰੁਪਏ 'ਚ ਪਾ ਦੇ, ਦੋ ਰੁਪਏ ਕਿਲੋ ਨੂੰ ਲੋਕ ਸੜਕਾਂ 'ਤੇ ਸਿੱਟਦੇ ਸੀਗੇ।
ਹੂੰ ਹੂੰ
ਕੋਈ ਸੜਕਾਂ 'ਤੇ ਸਿੱਟਦੇ ਨਹੀਂ, ਚਾਲੀ ਰੁਪਏ ਕੀਮਤ ਕਰਤੀ।
ਹੂੰ।
ਮਾੜਾ ਬੰਦਾ ਕਿੱਥੋਂ ਸਮਾਨ ਲੈ ਜੂਗਾ ਸ਼ਾਮ ਤੱਕ?
ਇਹਦੇ ਵਿੱਚ ਆਪ ਦਾ ਤਾਂ ਕੋਈ ਰੋਲ ਨਹੀਂ ਹੋਣਾ, ਜਿਵੇਂ ਆਲੂ ਮਹਿੰਗੇ ਹੋ ਗਏ, ਇਹ ਤਾਂ ਠੇਕੇਦਾਰਾਂ ਦਾ ਕੰਮ ਹੈ ਜੀ, ਆਪਾਂ ਕਹਿ ਸਕਦੇ ਹਾਂ ਕਿ ਨਹੀਂ?
ਕਰਦੇ ਤਾਂ ਸਾਰੇ ਰਲ ਮਿਲ ਕੇ ਨੇ, ਠੇਕੇਦਾਰ ਕਿਹੜਾ ਇਕੱਲਾ ਕਰੂਗਾ ਜੀ?
ਅੱਛਾ, ਠੀਕ ਹੈ,
ਉਹਦਾ ਸਹਿਯੋਗ ਨਾਲ ਹੀ ਹੁੰਦਾ।
ਠੀਕ ਹੈ।
ਹੁਣ ਕੇਵਲ ਕ- ਕਾਲਾ ਢਿੱਲੋਂ ਨੂੰ ਜਿਤਾਇਆ, ਉਹ ਲੋਕਾਂ ਦੇ ਸਹਿਯੋਗ ਨਾਲ ਹੀ ਜਿੱਤਿਆ।
ਹਾਂ,
ਕੋਈ ਇਕੱਲਾ ਤਾਂ ਜਿੱਤ ਕੇ ਵੱਟਾ ਹੁੰਦਾ ਨਹੀਂ, ਆਪਣੀ ਜਨਤਾ ਦੇ ਸਹਿਯੋਗ ਨਾਲ ਹੀ ਜਿੱਤਿਆ ਜਾਂਦਾ।
ਠੀਕ ਹੈ। ਹਾਂਜੀ।
ਜਨਤਾ ਹੀ ਮੂਹਰੇ ਆ ਸਭ ਤੋਂ।
ਪਰ ਇੱਕ ਚੀਜ਼ ਦੇਖਣ ਨੂੰ ਆਈ ਆ ਸਾਹਮਣੇ, ਬਰਨਾਲੇ ਦੇ ਜਿਹੜੇ ਲੋਕ ਨੇ ਹਨਾ, ਉਹ ਬਹੁਤ ਸਿੱਧੀ ਪਾਰਟੀ ਲਵਾ ਦਿੰਦੇ ਆ ਜੀ, ਹਨਾ, ਜਿਹੜਾ ਕੰਮ ਨਹੀਂ ਕਰਦਾ।
ਹਾਂਜੀ। ਪਾਰਟੀ ਦਾ ਫਿਰ ਜਦੋਂ ਜਦੋਂ ਆਪਣੇ ਜਿਹੜਾ ਕੋਈ ਆਪਣੇ ਸਾਥ ਨਾਲ ਸਾਥ ਚੱਲੂਗਾ, ਫਿਰ ਉਹੀ ਵਰਕਰ ਆਪਣਾ।
ਹਾਂ,
ਜਿਹੜਾ ਪਾ- ਨਹੀਂ ਚੱਲੂਗਾ, ਫਿਰ ਪਾਰਟੀ ਦਵਾਉਣ 'ਚ ਹੀ ਫਾਇਦਾ।
ਹਾਂਜੀ।
ਹੁਣ ਇਹ ਵੀ ਆਪਾਂ ਜਿਹੜਾ ਯੁੱਧ ਚੱਲਿਆ, ਉਹ ਪਾਰਟੀ ਜਮਾਉਣ ਸਾਥੀ ਚੱਲਿਆ।
ਦੋਸਤੋ, ਇਹ ਸੀਗੇ ਸਾਡੇ ਨਾਮ, ਕੀ ਨਾਂ ਸੀਗਾ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ। ਇਹਨਾਂ ਨੇ ਆਪਣਾ ਬਹੁਤ ਵਧੀਆ ਵਿਊ ਦਿੱਤਾ ਤੇ ਕਾਲੋ ਢਿੱਲੋਂ ਦਾ ਕਾਫਲਾ ਵੀ ਉਧਰੋਂ ਵੱਡੀ ਗਿਣਤੀ ਚ ਆ ਰਿਹਾ। ਸੋ ਫਿਰ ਮਿਲਾਵਾਂਗੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।